ਤਾਂ gangster jaggu bhagwanpuria ਦੀ ਮਾਂ ਸੀ ਹਰਜੀਤ ਕੌਰ, ਜਿਨ੍ਹਾਂ ਦੇ ਉੱਤੇ ਇਹ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ। ਕਰਨਵੀਰ ਨਾਂ ਦਾ ਸ਼ਖਸ, ਜੋ ਇਹ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਉਸਦੇ ਪਿਤਾ Punjab Police ਦੇ ਵਿੱਚ ਏਐਸਆਈ ਨੇ। ਪੁਲਿਸ ਦਾ ਕਹਿਣਾ ਸੀਗਾ ਕਿ ਉਹਨਾਂ ਦੇ ਵੱਲੋਂ ਜਾਣਕਾਰੀ ਜੋ ਦਿੱਤੀ ਗਈ ਕਿ ਉਹਨਾਂ ਦੇ ਪੁੱਤ ਦਾ ਕਤਲ ਹੋ ਗਿਆ ਔਰ ਉਹਨਾਂ ਦੇ ਬਿਆਨ ਵੀ ਜਿਹੜੇ ਨੇ ਇਸ ਦੇ ਵਿੱਚ ਦਰਜ ਕੀਤੇ ਗਏ ਨੇ। ਫਿਲਹਾਲ ਇਹਨਾਂ ਮੁਲਜ਼ਮਾਂ ਦੀ ਭਾਲ ਜਿਹੜੀ ਹੈ ਪੁਲਿਸ ਦੇ ਵੱਲੋਂ ਦੀ ਕੀਤੀ ਜਾ ਰਹੀ ਹੈ ਕਿ ਆਖਰਕਾਰ ਸਿਰਫ ਕਰਨਵੀਰ ਨਿਸ਼ਾਨਾ ਸੀ ਜਾਂ ਫਿਰ jaggu bhagwanpuria ਦੀ ਮਾਂ ਵੀ ਨਿਸ਼ਾਨੇ ਦੇ ਉੱਤੇ ਹੀ ਸੀ, ਕਦੋਂ ਤੋਂ ਇਹਨਾਂ ਦੀ ਰੇਕੀ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ। ਤੇ ਸਾਰੀਆਂ ਚੀਜ਼ਾਂ ਨੂੰ ਲੈ ਕੇ ਸਮੇਂ ਦੇ ਉੱਤੇ ਜਾਂਚ ਕੀਤੀ ਜਾ ਰਹੀ ਹੈ। ਜੋ ਸੀਸੀਟੀਵੀ ਤਸਵੀਰ ਸਾਹਮਣੇ ਆਈ ਹੈ, ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ। jaggu bhagwanpuria ਦੀ ਮਾਂ ਜਦੋਂ ਕਤਲ ਕਰ ਦਿੱਤਾ ਗਿਆ, ਉਸ ਤੋਂ ਬਾਅਦ ਦੀ ਤਸਵੀਰ ਹੈ ਇਹ ਔਰ ਇਸ ਤੋਂ ਨਾਲ ਹੀ ਜਿਹੜੀ ਉਹ ਪੋਸਟ ਪਾਈ ਗਈ ਜਿਸ ਦੇ ਜ਼ਰੀਏ ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ, ਦੋਹਰੇ ਕਤਲ ਕਾਂਡ ਦੀ ਜ਼ਿੰਮੇਵਾਰੀ ਲਈ ਗਈ ਹੈ ਦਵਿੰਦਰ ਬੰਬੀਹਾ ਗੈਂਗ ਦੇ ਵੱਲੋਂ ਦੀ, ਉਹ ਵੀ ਤੁਹਾਨੂੰ ਦਿਖਾ ਰਹੇ। ਤਾਂ ਮੇਰੇ ਸਹਿਯੋਗੀ ਹਰਜਿੰਦਰ ਇਸ ਸਮੇਂ ਸਾਡੇ ਨਾਲ ਲਾਈਵ ਜੁੜੇ ਹੋਏ ਨੇ। ਹਰਜਿੰਦਰ, ਤੁਸੀਂ ਇਸ ਸਮੇਂ ਮੌਜੂਦ ਹੋ bhagwanpuria ਪਿੰਡ ਦੇ ਵਿੱਚ, ਤਾਂ ਇਸ ਸਮੇਂ ਦੇ ਉੱਤੇ ਕੀ ਹਾਲਾਤ ਨੇ ਔਰ ਕੀ ਪੁਲਿਸ ਦੇ ਵੱਲੋਂ ਦੀ ਇੱਥੇ ਕੋਈ ਜਿਹੜੀ ਕਾਰਵਾਈ ਕਰਨ ਦੇ ਲਈ ਜਾਂ ਕੋਈ ਬਿਆਨ ਦਰਜ ਕਰਨ ਦੇ ਲਈ ਪੁਲਿਸ ਇੱਥੇ ਪਹੁੰਚੀ ਹੈ? ਹਰਜਿੰਦਰ ਜੀ, ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ ਜੀ?
ਜੀ ਜੀ ਜੀ।
ਬਿਲਕੁਲ, ਤੁਸੀਂ ਬਿਆਨ ਕਰਿਓ ਜੋ ਮੌਕੇ ਦੀ ਇਸ ਸਮੇਂ ਸਥਿਤੀ ਹੈ।
ਔਰ ਮੌਕੇ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਇਹ ਉਹ ਜਗ੍ਹਾ ਆਪਾਂ ਖਲੋਤੇ ਜਿੱਥੇ ਕਿ ਰਾਤੀ ਗੋਲੀ।
ਸੀ। ਇਹ ਅਸੀਂ ਜਗ੍ਹਾ ਉੱਤੇ ਤੋਂ ਕੱਚ ਦਿਖਾ ਦਿਖਾ ਰਹੇ ਹਾਂ। ਜਿਹੜੀ ਗੱਡੀ ਦੀ ਗੱਲ ਕੀਤੀ ਜਾਵੇ ਤਾਂ ਗੱਡੀ ਜਿਹੜੀ ਰਾਤ ਜਿਹੜੀ ਆ ਇਹ ਪੁਲਿਸ ਵਾਲੇ ਲੈ ਗਏ ਨੇ। ਤੇ ਸੱਜੇ ਹੱਥ ਦੀ ਗੱਲ ਕੀਤੀ ਜਾਵੇ, ਇਹ ਉਹਨਾਂ ਦਾ ਆਪਣਾ ਰੈਜ਼ੀਡੈਂਸ ਆ, ਜਿੱਥੇ ਕਿ ਨੌ ਦਸ ਮਹੀਨੇ ਪਹਿਲੇ ਇੱਥੇ ਆਣ ਕੇ ਉਹਨਾਂ ਰਿਹਾਇਸ਼ ਕੀਤੀ ਸੀ। ਪਿੰਡ ਭਗਵਾਨਪੁਰਾ। ਜਿਹੜਾ ਮੁੰਡਾ ਨਾਲ ਉਹਨਾਂ ਜਿਹੜਾ ਕਰਨਵੀਰ ਸੀ, ਉਹ ਪਿਓ ਪਿੰਡ ਭੇਖੋਵਾਲ ਦਾ ਰਹਿਣ ਵਾਲਾ ਸੀ, ਉਹਨਾਂ ਪੱਕਾ ਡਰਾਈਵਰ ਸੀ ਜਿਹੜਾ ਕਿ ਪੰਜ ਛੇ ਸਾਲ ਤੋਂ ਚੱਲ ਰਿਹਾ। ਉਹਨੇ ਫਾਦਰ ਜਿਹੜੇ ਉਹ ਇੱਕ ਪੁਲਿਸ ਦੇ ਸਰਕਾਰੀ ਮੁਲਾਜ਼ਮ ਨੇ। ਜੇ ਪੁਲਿਸ ਦੀ ਗੱਲ ਕਰਦੇ ਹਾਂ ਤਾਂ ਪੁਲਿਸ investigation ਕਰ ਰਹੀ ਆ। ਬਾਕੀ ਮੌਕੇ ਦੀ ਗੱਲ ਕੀਤੀ ਜਾ ਰਹੀ, ਮੌਕੇ ਤੇ ਐਸੇ ਤਾਲਾ ਲੱਗਾ ਘਰ ਨੂੰ, ਪੋਸਟਮਾਰਟਮ ਹੋ ਰਿਹਾ ਵਾ ਉਹ ਸਿਵਲ ਹਸਪੀਟਲ ਦੇ ਵਿੱਚ ਜੀ।
ਹਾਂ ਬਿਲਕੁਲ, ਜਿੱਥੇ ਸਕਾਰਪੀਓ ਮੌਜੂਦ ਸੀਗੀ ਉੱਥੇ ਵੀ ਕੀ ਕੋਈ ਗੋਲੀਆਂ ਦੇ ਖੋਲ ਦੇ ਨਿਸ਼ਾਨ ਜਿਹੜੇ ਨੇ ਪੁਲਿਸ ਦੇ ਵੱਲੋਂ ਦੀ ਬਣਾਏ ਗਏ ਨੇ, ਕੁਝ ਮਾਰਕ ਕੀਤਾ ਗਿਆ ਹੈ?
ਨਹੀਂ ਜੇ ਪੁਲਿਸ ਦੀ ਗੱਲ, ਪੁਲਿਸ investigation ਰੱਖੀ ਆ, ਐਟ ਏ ਟਾਈਮ ਹੈ ਕੋਈ ਕੁਝ ਕੱਪ ਕਹਿ ਨਹੀਂ ਸਕਦੇ। ਜੋ ਜਿਹੜੀ ਗੋਲੀਆਂ ਨੇ ਉਹਨਾਂ ਕੋਲ ਹੋਣਗੇ, ਉਹਨਾਂ ਕੋਲ ਹੋਣਗੇ ਉਹਨਾਂ ਦੇ ਜੀ।
ਤਾਂ gangster jaggu bhagwanpuria ਦੀ ਮਾਂ ਸੀ ਹਰਜੀਤ ਕੌਰ, ਜਿਨ੍ਹਾਂ ਦੇ ਉੱਤੇ ਇਹ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ। ਕਰਨਵੀਰ ਨਾਂ ਦਾ ਸ਼ਖਸ, ਜੋ ਇਹ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਉਸਦੇ ਪਿਤਾ Punjab Police ਦੇ ਵਿੱਚ ਏਐਸਆਈ ਨੇ। ਪੁਲਿਸ ਦਾ ਕਹਿਣਾ ਸੀਗਾ ਕਿ ਉਹਨਾਂ ਦੇ ਵੱਲੋਂ ਜਾਣਕਾਰੀ ਜੋ ਦਿੱਤੀ ਗਈ ਕਿ ਉਹਨਾਂ ਦੇ ਪੁੱਤ ਦਾ ਕਤਲ ਹੋ ਗਿਆ ਔਰ ਉਹਨਾਂ ਦੇ ਬਿਆਨ ਵੀ ਜਿਹੜੇ ਨੇ ਇਸ ਦੇ ਵਿੱਚ ਦਰਜ ਕੀਤੇ ਗਏ ਨੇ। ਫਿਲਹਾਲ ਇਹਨਾਂ ਮੁਲਜ਼ਮਾਂ ਦੀ ਭਾਲ ਜਿਹੜੀ ਹੈ ਪੁਲਿਸ ਦੇ ਵੱਲੋਂ ਦੀ ਕੀਤੀ ਜਾ ਰਹੀ ਹੈ ਕਿ ਆਖਰਕਾਰ ਸਿਰਫ ਕਰਨਵੀਰ ਨਿਸ਼ਾਨਾ ਸੀ ਜਾਂ ਫਿਰ jaggu bhagwanpuria ਦੀ ਮਾਂ ਵੀ ਨਿਸ਼ਾਨੇ ਦੇ ਉੱਤੇ ਹੀ ਸੀ, ਕਦੋਂ ਤੋਂ ਇਹਨਾਂ ਦੀ ਰੇਕੀ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ। ਤੇ ਸਾਰੀਆਂ ਚੀਜ਼ਾਂ ਨੂੰ ਲੈ ਕੇ ਸਮੇਂ ਦੇ ਉੱਤੇ ਜਾਂਚ ਕੀਤੀ ਜਾ ਰਹੀ ਹੈ। ਜੋ ਸੀਸੀਟੀਵੀ ਤਸਵੀਰ ਸਾਹਮਣੇ ਆਈ ਹੈ, ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ। jaggu bhagwanpuria ਦੀ ਮਾਂ ਜਦੋਂ ਕਤਲ ਕਰ ਦਿੱਤਾ ਗਿਆ, ਉਸ ਤੋਂ ਬਾਅਦ ਦੀ ਤਸਵੀਰ ਹੈ ਇਹ ਔਰ ਇਸ ਤੋਂ ਨਾਲ ਹੀ ਜਿਹੜੀ ਉਹ ਪੋਸਟ ਪਾਈ ਗਈ ਜਿਸ ਦੇ ਜ਼ਰੀਏ ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ, ਦੋਹਰੇ ਕਤਲ ਕਾਂਡ ਦੀ ਜ਼ਿੰਮੇਵਾਰੀ ਲਈ ਗਈ ਹੈ ਦਵਿੰਦਰ ਬੰਬੀਹਾ ਗੈਂਗ ਦੇ ਵੱਲੋਂ ਦੀ, ਉਹ ਵੀ ਤੁਹਾਨੂੰ ਦਿਖਾ ਰਹੇ।
ਤਾਂ ਮੇਰੇ ਸਹਿਯੋਗੀ ਹਰਜਿੰਦਰ ਇਸ ਸਮੇਂ ਸਾਡੇ ਨਾਲ ਲਾਈਵ ਜੁੜੇ ਹੋਏ ਨੇ। ਹਰਜਿੰਦਰ, ਤੁਸੀਂ ਇਸ ਸਮੇਂ ਮੌਜੂਦ ਹੋ bhagwanpuria ਪਿੰਡ ਦੇ ਵਿੱਚ, ਤਾਂ ਇਸ ਸਮੇਂ ਦੇ ਉੱਤੇ ਕੀ ਹਾਲਾਤ ਨੇ ਔਰ ਕੀ ਪੁਲਿਸ ਦੇ ਵੱਲੋਂ ਦੀ ਇੱਥੇ ਕੋਈ ਜਿਹੜੀ ਕਾਰਵਾਈ ਕਰਨ ਦੇ ਲਈ ਜਾਂ ਕੋਈ ਬਿਆਨ ਦਰਜ ਕਰਨ ਦੇ ਲਈ ਪੁਲਿਸ ਇੱਥੇ ਪਹੁੰਚੀ ਹੈ? ਹਰਜਿੰਦਰ ਜੀ, ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ ਜੀ?
ਜੀ ਜੀ ਜੀ।
ਬਿਲਕੁਲ, ਤੁਸੀਂ ਬਿਆਨ ਕਰਿਓ ਜੋ ਮੌਕੇ ਦੀ ਇਸ ਸਮੇਂ ਸਥਿਤੀ ਹੈ।
ਔਰ ਮੌਕੇ ਤਸਵੀਰਾਂ ਤੋਂ ਦਿਖਾਉਣ ਜਾ ਰਹੇ ਹਾਂ ਕਿ ਇਹ ਉਹ ਜਗ੍ਹਾ ਆਪਾਂ ਖਲੋਤੇ ਜਿੱਥੇ ਕਿ ਰਾਤੀ ਗੋਲੀ।
ਜੀ ਇਸ ਜਗ੍ਹਾ ਉੱਤੇ ਤੋਂ ਕੱਚ ਦਿਖਾ ਦਿਖਾ ਰਹੇ ਹਾਂ। ਜਿਹੜੀ ਗੱਡੀ ਦੀ ਗੱਲ ਕੀਤੀ ਜਾਵੇ ਤਾਂ ਗੱਡੀ ਜਿਹੜੀ ਰਾਤ ਜਿਹੜੀ ਆ ਇਹ ਪੁਲਿਸ ਵਾਲੇ ਲੈ ਗਏ ਨੇ। ਤੇ ਸੱਜੇ ਹੱਥ ਦੀ ਗੱਲ ਕੀਤੀ ਜਾਵੇ, ਇਹ ਉਹਨਾਂ ਦਾ ਆਪਣਾ ਰੈਜ਼ੀਡੈਂਸ ਆ, ਜਿੱਥੇ ਕਿ ਨੌ ਦਸ ਮਹੀਨੇ ਪਹਿਲੇ ਇੱਥੇ ਆਣ ਕੇ ਉਹਨਾਂ ਰਿਹਾਇਸ਼ ਕੀਤੀ ਸੀ। ਪਿੰਡ ਭਗਵਾਨਪੁਰਾ। ਜਿਹੜਾ ਮੁੰਡਾ ਨਾਲ ਉਹਨਾਂ ਜਿਹੜਾ ਕਰਨਵੀਰ ਸੀ, ਉਹ ਪਿਓ ਪਿੰਡ ਭੇਖੋਵਾਲ ਦਾ ਰਹਿਣ ਵਾਲਾ ਸੀ, ਉਹਨਾਂ ਪੱਕਾ ਡਰਾਈਵਰ ਸੀ ਜਿਹੜਾ ਕਿ ਪੰਜ ਛੇ ਸਾਲ ਤੋਂ ਚੱਲ ਰਿਹਾ। ਉਹਨੇ ਫਾਦਰ ਜਿਹੜੇ ਉਹ ਇੱਕ ਪੁਲਿਸ ਦੇ ਸਰਕਾਰੀ ਮੁਲਾਜ਼ਮ ਨੇ। ਜੇ ਪੁਲਿਸ ਦੀ ਗੱਲ ਕਰਦੇ ਹਾਂ ਤਾਂ ਪੁਲਿਸ investigation ਕਰ ਰਹੀ ਆ। ਬਾਕੀ ਮੌਕੇ ਦੀ ਗੱਲ ਕੀਤੀ ਜਾ ਰਹੀ, ਮੌਕੇ ਤੇ ਐਸੇ ਤਾਲਾ ਲੱਗਾ ਘਰ ਨੂੰ, ਪੋਸਟਮਾਰਟਮ ਹੋ ਰਿਹਾ ਵਾ ਉਹ ਸਿਵਲ ਹਸਪੀਟਲ ਦੇ ਵਿੱਚ ਜੀ।
ਹਾਂ ਬਿਲਕੁਲ, ਜਿੱਥੇ ਸਕਾਰਪੀਓ ਮੌਜੂਦ ਸੀਗੀ ਉੱਥੇ ਵੀ ਕੀ ਕੋਈ ਗੋਲੀਆਂ ਦੇ ਖੋਲ ਦੇ ਨਿਸ਼ਾਨ ਜਿਹੜੇ ਨੇ ਪੁਲਿਸ ਦੇ ਵੱਲੋਂ ਦੀ ਬਣਾਏ ਗਏ ਨੇ, ਕੁਝ ਮਾਰਕ ਕੀਤਾ ਗਿਆ ਹੈ?
ਨਹੀਂ, ਜੇ ਪੁਲਿਸ ਦੀ ਗੱਲ, ਪੁਲਿਸ ਵੈਸੇ ਰੱਖੀ ਆ, ਐਟ ਏ ਟਾਈਮ ਹੈ ਕੋਈ ਕੁਝ ਕੱਪ ਕਹਿ ਨਹੀਂ ਸਕਦੇ। ਜੋ ਜਿਹੜੀ ਗੋਲੀਆਂ ਨੇ ਉਹਨਾਂ ਕੋਲ ਹੋਣਗੇ, ਉਹਨਾਂ ਕੋਲ ਹੋਣਗੇ ਉਹਨਾਂ ਦੇ ਜੀ।